ਅੱਜ ਦਿਨ ਕਸਮੈਲ ਆਇਆ ਨਹੀਂ ਪਾਪਾ, ਬੱਦਲਵਾਈ ਨਾ। ਤੇ ਕਾਲਾ ਭਾਈ ਆਪਦੇ ਵਾਅਦੇ ਤੋਂ ਵੀਹ ਮਿੰਟ ਲੇਟ ਆ, ਨੌ ਵੱਜ ਕੇ ਪੱਚੀ ਮਿੰਟਾਂ ਤੇ ਕਹਿੰਦਾ ਸੀ ਖੇਤ ਗੇੜਾ ਮਾਰਨ ਚੱਲਾਂਗੇ।
ਕਾਲਾ ਭਾਈ ਕੋਠੀ ਤੋਂ ਮਗਰਾ ਤੋਂ।
ਹਾਂ, ਕਾਲਾ ਕਹਿੰਦਾ ਕੰਮ ਧੰਦੇ ਮੁਕਾ ਕੇ ਹੁਣ ਆਏਗਾ ਤੇ ਖੇਤ ਗੇੜਾ ਮਾਰ ਕੇ ਆਉਣੇ, ਉਹ ਤੋਂ ਬਾਅਦ ਜਾਵਾਂਗੇ ਭਾਈ ਮੰਡੀ ਕਾਲਿਆਂ ਵਾਲੀ। ਤੇ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਜਿੰਨੀਆਂ ਸੰਗਤਾਂ ਨਵੀਆਂ ਆਈਆਂ, ਸਾਰਿਆਂ ਨੂੰ ਪਿੰਡ surtia ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ।
ਨਵੇਂ ਬਲੌਗ ਚ ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਕਿਉਂ ਓਏ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੰਨੇ ਅਮਰੂਦ?
ਨਵੇਂ ਬਲੌਗ ਚ
ਹਾਂ, ਨਵੇਂ ਬਲੌਗ 'ਚ ਕਿੰਨੇ ਅਮਰੂਦ ਖਾ ਗਿਆ ਤੂੰ ਪਹਿਲਾਂ?
ਦੋ ਤੋੜੇ ਆ, ਕੀ ਖਾਵਾਂਗੇ।
ਮਤਲਬ ਪਹਿਲੇ ਹੀ ਆ ਅੱਜ ਦੀ ਦਿਹਾੜੀ ਦਾ ਪਹਿਲਾ ਅਮਰੂਦ ਕਾਲੇ ਦਾ ਭਾਈ। ਤੇ ਕਿੰਨਾ ਮੱਗਰ ਹੋ ਗਿਆ ਮਾਤਾ ਜੀ? ਭੁੱਲ ਜਾਂਦਾ ਮੈਂ।
ਚੰਗੇ ਹੁੰਦੇ ਅਮਰੂਦ।
ਓਏ ਤੈਨੂੰ ਪਤਾ
ਆਪਾਂ ਨਹੀਂ ਇਹਨਾਂ ਟੈਨਸ਼ਨ ਲੈਂਦੇ।
ਅ ਛੱਬੀ ਸਤਾਈ ਮੱਗਰ ਹੋ ਗਿਆ ਭਾਈ। ਤੇ ਬਾਰਾਂ ਵੀਹ ਸੌ ਪੱਚੀ ਦਸੰਬਰ ਬਾਰਾਂ।
ਮਾਰੀ
ਚੱਲ ਆ ਢੱਕ ਲਾ,
ਕੰਨ ਮੋੜਤਾ ਮੇਰਾ।
ਕੰਨ ਤੇਰਾ ਸਿੱਧਾ ਕਰ ਦਾਂਗੇ। ਜ਼ੁਕਾਮ ਤਾਂ ਕਾਲਾ ਪਹਿਲਾਂ ਹੀ ਲੱਗਿਆ ਪਿਆ, ਹੁਣ ਕੰਮ ਤੇਜ਼ ਹੋ ਜੂਗਾ, ਠੰਡ ਲੱਗ ਕੇ ਹਵਾ।
ਤੇਰਾ ਦਿਖਾ ਮੈਂ ਹਟਾ ਦਾਂ ਜੇ ਮੰਨ ਜਾਏਗਾ।
ਕੱਲ ਮੈਂ ਵੀਡੀਓ ਦੇਖੀ ਸੀ, ਉਹ ਅਮਰੂਦ ਨੀ ਪੇੜੇ 'ਚ ਲਪੇਟ ਕੇ ਪਕਾਉਂਦੇ ਜਿਹੇ ਹੁੰਦੇ ਆ ਅੱਗ ਤੇ, ਤੇ ਉਹ ਵੀ ਮੈਂ ਕਿਹਾ ਦੇਖ ਲਾਂਗੇ ਤੱਤਾ ਕਰਕੇ ਅਮਰੂਦ ਖਾ ਕੇ।
ਉਹ ਤਾਂ ਕੱਚਾ ਕੰਮ ਆ। ਉਹ ਨਹੀਂ ਦਹੀਂ ਪਈ ਆ ਘਰੇ,
ਦਹੀਂ ਪਈ ਆ।
ਦਹੀਂ ਵਿੱਚ ਹਰੀਆਂ ਮਿਰਚਾਂ ਪਈਆਂ, ਹਰੀਆਂ ਮਿਰਚਾਂ ਕੁੱਟ ਲਈ, ਉਹ ਪਾ ਲਈ।
ਅੱਛਾ, ਹਾਂ,
ਜਦੋਂ ਤੂੰ ਪੈਣਾ ਹੁੰਦਾ ਨਾ ਉਦੋਂ ਖਾ ਲਈ ਉਹਨੂੰ।
ਅੱਛਾ
ਬਸ ਫਿਰ ਮੌਕੇ ਦੀ ਰਿਪੋਰਟ ਤੇ ਹੋ ਜਾਏਗਾ ਦੁਬਾਰੇ ਉੱਠ ਕੇ।
ਠੀਕ ਆ।
ਮੈਂ ਤਾਂ ਆਹੀ ਤਰੀਕਾ ਅਪਣਾਉਣਾ ਹੁੰਦਾ ਜਦੋਂ ਜ਼ੁਕਾਮ ਲੱਗਦੇ।
ਹੁਣ ਤਾਂ ਦੋ ਦਿਨ ਹੋ ਗਏ, ਤੀਜੇ ਦਿਨ ਤਾਂ ਉਹੀ ਹਟ ਜਾਂਦਾ ਹੁੰਦਾ। ਗੋਲੀ ਘੱਟਾ ਤਾਂ ਮੈਂ ਲੈਂਦਾ ਨਹੀਂ ਹੁੰਦਾ ਯਾਰ। ਇਹ
ਨਹੀਂ, ਜਿਹੜਾ ਲੱਗਦਾ ਹੈ ਉਹ ਵੀ ਹਟ ਜਾਂਦਾ।
ਅੱਛਾ, ਉਹਦਾ ਕੋਈ ਅੱਡ ਤਰੀਕਾ?
ਉਹਦਾ ਤਰੀਕਾ ਲੱਗਦੀ ਨਹੀਂ ਹੈਗਾ ਜੇ ਬੰਦੇ ਨੂੰ ਹਾਂ ਹੋਵੇ। ਆਪਾਂ ਨੂੰ ਵੀ ਉਹਨਾਂ ਦੇ ਵਿੱਚ ਹਵਾ ਵੜ ਗਈ ਹੈ ਨਾ, ਬਸ ਚੁੱਲ੍ਹੇ ਮੂਹਰੇ ਨਾ ਬੈਠੇ ਜਾ ਕੇ ਸੇਕਣ ਲੱਗ ਜਾਂਦੇ ਆ, ਸੇਕਣ ਲੱਗ ਜਾਂਦੇ ਬੜੇ ਜਿਹਨਾਂ ਨੂੰ ਲੱਗਦਾ ਹੁੰਦਾ।
ਹਾਂ, ਚੁੱਲ੍ਹੇ ਮੂਹਰੇ ਤਾਂ ਹੈ ਨਹੀਂ ਸੁਭਾਅ ਮੈਨੂੰ ਪਤਾ।
ਮੈਂ ਤਾਂ ਤਰੀਕਾ ਕਿਤੇ ਜਾਂਦਾ
ਇੱਥੇ ਹੀ ਲਾ ਦੇ ਗੱਡੀ ਸਾਈਡ ਤੇ।
ਲਾਵਾਂਗੇ।
ਉਹ ਬੱਲੇ, ਦਿਨ ਕੀ ਅੱਜ ਓਏ?
ਸਾਡੀ ਤਾਂ ਤੇ ਆਣ ਲੱਗਿਆ
ਸ਼ੁੱਕਰਵਾਰ ਆ। ਕੀ ਦਿਨ ਅੱਜ? ਸ਼ੁੱਕਰਵਾਰ ਹੀ ਆ ਨਾ। ਅੱਜ ਆ ਜੂਗਾ ਭਾਈ ਪਾਣੀ ਇੱਥੇ ਆਪਣੀਆਂ ਡੱਗੀਆਂ 'ਚ ਰਾਤ ਨੂੰ।
ਬੀਜ ਬਾਹਰ ਦਾ
ਉਹ ਪਿੱਛੇ ਲੱਗੀ ਜਾਂਦੀਆਂ ਵਾਰੀਆਂ। ਉਹ ਕਿਵੇਂ ਤਾਇਆ? ਠੀਕ ਹੀ ਚਾਹੀਦਾ ਭਾਈ।
ਖਾਣਾ ਖਾਣਾ ਖਾਇਆ।
ਹੈਂ। ਚੱਲ ਕਲਿਆ
ਅੱਗੇ ਆਈ ਗਿਆ ਹੋਇਆ ਓਏ।
ਕਿ ਤਾਏ ਦੀਆਂ ਗੱਲਾਂ ਸੁਣ ਕੇ ਆਣਾ,
ਨਾ ਨਾ, ਚਾਹ ਗੱਲਾਂ ਨਹੀਂ ਮਾਰਦਾ।
ਗੱਲਾਂ ਨਹੀਂ ਮਾਰਦਾ। ਚੱਲ ਫਿਰ। ਹਾਂ ਨਜ਼ਾਰਾ ਭਾਈ ਤੜਕੇ ਦਸ ਵਜੇ ਦਾ ਖੇਤਾਂ ਦਾ। ਪਾਣੀ ਤਾਂ ਨਹੀਂ ਵੱਢਿਆ, ਉਹੀ ਆ ਕੇ ਗੇੜਾ ਮਾਰਨਾ। ਇਹ ਕਾਲਾ ਕੱਲ ਪਰਸੋਂ ਦਾ ਆਖੀ ਜਾਂਦਾ ਸੀ, ਕਹਿੰਦਾ ਤੜਕੇ ਚੱਲਾਂਗੇ ਸਾਢੇ ਕੁ ਨੌ ਵਜੇ ਗੇੜਾ ਮਾਰਨ। ਕਹਿੰਦਾ ਮੌਸਮ ਬਦਲ ਗਿਆ ਅੱਜ। ਹਾਂ, ਬੱਦਲਬਾਈ ਵੀ ਹੋ ਗਈ ਤਾਇਆ। ਤੂੰ ਖੇਤ ਵਾਲੇ ਅਮਰੂਦ ਕਿਵੇਂ ਖਾਏਂਗਾ? ਘਰੋਂ ਲਿਆ ਕੇ ਖੇਤ ਖਾਈ ਜਾਂਦਾ।
ਤੈਨੂੰ ਦੱਸਿਆ ਸੀ ਨਾ ਮੈਂ, ਤਾਇਆ ਗੱਲਾਂ ਨਹੀਂ ਮਾਰਦਾ।
ਤਾਇਆ ਤਾਂ ਠੀਕ ਹੈਗਾ, ਗੱਲਾਂ ਤਾਂ ਬਾਹਲੀਆਂ ਮਾਰਨੀਆਂ ਵੀ ਨਹੀਂ ਚਾਹੀਦੀਆਂ।
ਮੈਂ
ਅਗਲੀ ਵਾਰੀ ਲਾ ਦਿਆਂਗੇ ਕਾਲਿਆਂ ਨਾਲ। ਤੇ ਆ ਪਿਆ ਭਾਈ ਕਾਲੇ ਨੇ ਕੁੱਪੀ ਚ ਰੋੜ ਖੜਕਾਇਆ ਹੋਇਆ।
ਅਸੀਂ ਵੀ ਲਾਵਾਂਗੇ ਬਈ।
ਹਾਂ, ਤੁਹਾਨੂੰ ਵੀ ਲਵਾ ਦਿਆਂਗੇ ਬਾਰੀ ਯਾਰ। ਚਾਰ ਕਿੱਲੇ ਨੌਜਵਾਨ ਉੱਤੇ ਬਾਰੀ ਲਾਉਂਦੇ ਲਾਉਂਦੇ ਇਹ ਖਾਲ ਕਰਕੇ ਗਿਆ ਸੀਗਾ ਭਾਈ। ਇੱਧਰ ਮੇਰਾ ਗੇੜਾ ਲਾਉਣ ਨਹੀਂ ਹੋਇਆ ਕਿਉਂਕਿ ਉੱਧਰ ਖਿੱਚ ਧੂ ਸੀਗੀ ਪਾਣੀ ਦੀ, ਤੇ ਮੈਂ ਆਪਦੀ ਉੱਧਰ ਡਿਊਟੀ ਲਾ ਲਈ ਸੀ, ਇਹਨੇ ਖਾਲਾਂ ਤੇ ਲਾ ਲਈ ਸੀਗੀ। ਤੇ ਇੱਕ ਨੰਬਰ ਕਰ ਗਿਆ ਮਾਹੌਲ। ਠੀਕ ਹੈ,
ਤੂੰ ਤਾਂ
ਚਾਚੇ ਕੋਲ ਤਾਂ ਨਹੀਂ ਜਾ ਕੇ ਆਉਣਾ? ਆਮ ਨਹੀਂ ਜਾਊਗਾ ਓਏ ਮੰਡੀ? ਨਾਲੇ ਕਹਿੰਦਾ ਸੀ ਉਹਨੇ ਲਿਆਉਣਾ ਸਮਾਨ।
ਲੈ ਕੇ ਜਾਂਦਾ ਹੁਣ ਤਾਂ ਫਿਰ ਆਪਾਂ ਦੋਨੇ ਮੋਟਰਸਾਈਕਲ ਤੇ ਵਗ ਜਾਣਾ।
ਠੀਕ ਹੈ। ਗੁੱਲੀ ਡੰਡਾ ਹੋ ਗਿਆ ਤੇ ਉਹ ਪਹਿਲਾਂ ਵਾਲੀ ਦਵਾਈ ਕਰ ਗਿਆ ਯਾਰ ਪਾਣੀ ਤੋਂ।
ਕੁਛ ਨਹੀਂ ਕਹਿੰਦਾ, ਗੁੱਲੀ ਡੰਡਾ ਵੀ ਚੰਗਾ ਹੁੰਦਾ ਝਾੜ ਤੇ ਕਢਾਉਣਾ
ਕੁੱਕੜਾਂ ਵਾਸਤੇ ਚਾਹੀਦਾ,
ਨਾ, ਆਪਣੇ ਵਾਸਤੇ ਵੀ ਚੰਗਾ ਹੀ ਹੁੰਦਾ।
ਰੋਟੀ ਬਣਾ ਕੇ ਖਾਏਗਾ।
ਹਾਂ, ਰੋਟੀ ਬਣਾ ਕੇ ਖਾਵੇ ਕਹਿੰਦੇ, ਪਤਾ ਤੈਨੂੰ?
ਠੀਕ ਹੈ, ਕੀ ਫਾਇਦਾ ਕਰੂਗਾ ਫਿਰ?
ਅੱਜ ਹੀ ਤਾਂ ਕਣਕ ਅਗਲੀ ਵਾਰ ਕਹਿੰਦੀ ਆ ਵੀ ਲਾ ਦੀ ਪਾਣੀ, ਤੁਹਾਡੇ ਨਾਲ ਵੱਧ ਸੰਘਣੀ ਆ।
ਹਾਂ, ਇਹ ਗਿੱਲਾ ਸੀ ਬਾਣ ਬਈ ਆ ਇੱਧਰਲਾ ਥੋੜਾ ਜਿਹਾ, ਇਹਦੇ 'ਚ ਸੰਘਣੀ ਹੈ ਕਣਕ। ਕਿਹੜੀ ਸੀ ਕਾਲਿਆ ਉਹ? ਅੱਠ ਸੌ ਛੱਬੀ। ਤੇ ਆਹ ਤੁਹਾਡੀ ਤਾਂ ਇਹ ਸਤਾਸੀ ਆ ਇਹ।
ਸਤਾਸੀ ਨਹੀਂ ਸਤਾਸੀ ਆ ਤੁਹਾਡੇ ਵਾਲੀ।
ਹੂੰ, ਉਹ ਉਹ ਅੱਠ ਸੌ ਛੱਬੀ ਥੋੜਾ ਜਿਹਾ ਲੇਟ ਡੰਗੂਰ ਮਾਰਦੀ ਆ, ਤੇ ਕੁਛ ਇਹ ਬਾਣ ਗਿੱਲਾ ਸੀ, ਛੇਤੀ ਡੰਗੂਰ ਮਾਰਿਆ ਸੀ। ਇਕੱਠੇ ਬੀਜਣ ਦੇ ਮਾਰੇ ਇਹ ਬਾਹ ਤੀ ਸੀ ਨਾਲ ਹੀ, ਇਹਨੂੰ ਰੌਣੀ ਥੋੜ੍ਹੀ ਇੱਕ ਅੱਧਾ ਦਿਨ ਮਗਰ ਲੱਗੀ ਸੀਗੀ। ਚਾਚਾ ਫਿਰਦਾ
ਇਹ ਤਾਂ ਬੱਟਾਂ 'ਚ ਵੀ ਨਿਕਲੀ ਖੜੀ ਆ ਓਏ।
ਹੈ ਬੱਟਾਂ 'ਚ ਕੋਈ ਟਾਮਾ ਟੱਲਾ ਦਾਣਾ ਚੱਕਿਆ ਜਾਂਦਾ ਜਿਹੜਾ ਉਹ ਉੱਗਰੇ ਆਉਂਦੀ ਆ।
ਨਹੀਂ ਨਹੀਂ, ਆ ਨਿਕਲੀ ਖੜੀ ਬੱਟਾਂ 'ਚ। ਆਹ ਦੇਖ, ਬੱਟ ਜੀ ਵੀ ਉਹਦੇ ਕੁੱਕਰੀ ਖੜੀ ਹੈ।
ਇਹ ਆਹ ਓੜਾ ਉੱਗਰਦਾ ਨੇ ਇੱਥੋਂ ਵਾਲਾ, ਧੱਕੇ ਤੋਂ ਮੇਰੇ ਨਾਲ ਨਿਕਲ ਆਉਂਦੇ ਜਿਹੜੇ ਤਕੜੇ ਜਿਹੇ ਟੰਗੂਰ ਮਾਰਿਆ ਹੁੰਦਾ ਜਿਨ੍ਹਾਂ ਨੇ।
ਹਾਂ, ਇੱਥੇ ਵੀ ਨਿਕਲੀ ਖੜੀ ਹੈ, ਇੱਥੇ ਵੀ ਨਿਕਲੀ ਖੜੀ ਹੈ।
ਹੈ ਹਾਂ, ਇਹ ਓੜਾ ਜਿਹੜਾ ਇਦੋਂ ਵਿਚਾਲੇ ਵਾਲਾ ਓੜਾ ਰਹਿ ਜਾਂਦਾ, ਉਹ ਤੇ ਫਿਰ ਮਿੱਟੀ ਵਾਲੀ ਹੁੰਦੀ ਆ, ਉਹਦੀ ਭਿਆਂ ਹੋ ਜਾਂਦੀ ਆ।
ਉਹ ਗਿਆ ਉਹਦਾ ਤਾਂ ਮੈਨੂੰ ਇੱਕ ਹੀ ਰੁਕ ਰਿਹਾ ਸੀ ਵਿਚਾਲੇ ਹਿਸਾਬ ਨਾਲ ਤਾਂ।
ਨਜ਼ਾਰਾ ਹੀ ਆਉਂਦਾ ਠੰਡੀ ਠੰਡੀ ਤੇਲ ਦਾ ਨਾ,
ਹੂੰ। ਜਦੋਂ ਗਿਆਰਾਂ ਕੁ ਵਜੇ ਰਾਤ ਨੂੰ ਟੱਪਦੇ ਆ ਉਦੋਂ ਪੈਰ ਸੁੰਨ ਕਰ ਦਿੰਦੀ ਹੈ। ਐ ਉਹਦਾ ਨਾਲ ਹੀ ਨਹੀਂ ਹੈਗਾ।
ਨਜ਼ਾਰਾ ਆਉਂਦਾ ਹੁੰਦਾ ਉਦੋਂ ਵੀ। ਸਤਿ ਸ੍ਰੀ ਅਕਾਲ ਚਾਚਾ ਜੀ,
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਆ ਜੀ?
ਚੜ੍ਹਦੀ ਕਲਾ, ਆਪ ਦੱਸੋ?
ਕੀ ਬਣਾਈ ਜਾਂਦੇ ਹੋ?
ਬਸ ਜਿਹੜਾ ਕੁਛ ਤੁਸੀਂ ਬਣਾਈ ਜਾਂਦੇ ਹੋ।
ਹਾਂ, ਠੀਕ ਆ।
ਕਿਹੜਾ ਮਾਰਨ ਆ ਗਏ?
ਹੋਰ ਗੇੜਾ ਮਾਰ ਰਹੀ ਆ ਮਹਾ, ਕਈ ਦਿਨ ਹੋ ਗਏ ਸੀਗੇ।
ਠੀਕ ਆ, ਵਧੀਆ। ਆਹ ਬਾਰੀ ਨਾਲ ਲੱਗ ਗਿਆ ਉਦਮ ਨਹੀਂ ਹਨਾ?
ਹਾਂ ਹਾਂ, ਹੀ ਕਿਆ ਰਾਤ ਹੋਰ ਦਿਨ ਲੱਗਿਆ, ਬਾਰੀ ਨਹੀਂ ਲੱਗੀ ਤਿੰਨ ਕਿੱਲੇ।
ਅੱਛਾ ਠੀਕ ਹੈ। ਪਾਣੀ ਚੱਕ ਲੈਂਦਾ ਪੂਰਾ ਜਾਂ ਚਾਹੇ ਪੱਖਾ?
ਚੱਕਦਾ ਨਹੀਂ ਯਾਰ ਇਹ,
ਫੇਰ ਬਰਮਾ ਰੱਖਣਾ ਪਊ।
ਬਰਮਾ ਬਣਾ ਕੇ ਲਿਆਵਾਂਗੇ।
ਦੋ ਟਾਉ ਡੰਗ ਜਿਹਾ ਤਾਂ ਲਾ ਦਿੰਦਾ ਹੈ ਨਾ।
ਮਰੀ ਨਾ ਚ
ਜੇ ਇੰਜਣ ਇਹਦੇ ਆਪਾਂ ਦੂਜਾ ਰੱਖ ਦਈਏ ਆਸ਼ੇ ਵਾਲਾ,
ਆਸ਼ੀ ਵਾਲਾ ਵੀ ਫਿਰ ਤੂੰ ਤਾਂ ਮਹਿੰਗਾ ਹੀ ਕਿੱਥੇ ਲਾਉਣਾ ਪਊ।
ਮਹਿੰਗਾ ਤਾਂ ਪਊਗਾ, ਪਰ ਭਾਈ ਉਹਨਾਂ ਪਾਣੀ ਤੇ ਚੱਕ ਲੂਗਾ ਇਹ, ਲੋਡ ਮੰਨਦਾ ਨਾ ਇੰਜਣ, ਪਾਣੀ ਵਾਲਾ ਹੁੰਦਾ ਭਾਈ।
ਹੂੰ।
ਤੇ ਪੱਖੇ ਰੱਖਿਆ ਹੋਇਆ ਸੀਗਾ ਆਪਣਾ ਬੋਰ ਵਾਲਾ ਹੈ।
ਤੇਲ ਦਾ ਤੇਲ ਤੇਲ ਦਾ ਖਰਚਾ ਵੱਧ ਪਾਉਣਾ।
ਹਾਂ, ਖਰਚਾ ਤਾਂ ਉਹ ਤਾਂ ਫਿਰ ਇੰਜਣ ਦਾ ਇੱਕ ਲੀਟਰ 'ਚ ਹੀ ਚੱਲੀ ਜਾਊ, ਵੱਧ ਤੋਂ ਵੱਧ ਸਵਾ ਲੀਟਰ।
ਉਹਦਾ ਵੀ ਨਹੀਂ ਪਤਾ ਫਿਰ ਉਹ ਜੋ ਜਾਏ ਤਣ ਕੇ ਲੱਗਿਆ ਜ਼ੋਰ ਲੱਗੂਗਾ ਹੀ।
ਹਾਂ, ਪਰ ਹਾਂ ਪੱਖੇ ਤੇ ਵੱਧ ਜ਼ੋਰ ਲੱਗੂ, ਬਰਮੇ ਤਾਂ ਘੱਟ ਲੱਗਦਾ ਗਾ, ਫਿਰ ਵੱਧ ਛਕ ਸਕਦਾ ਗਾ।
ਬਰਮੇ ਤੇ ਬਰਮੇ ਤੇ ਲੀਟਰ ਨਾਲ ਡੰਗਾ ਲਾ ਦੇ।
ਹਾਂ, ਲੀਟਰ ਵੱਧ ਤੋਂ ਵੱਧ ਸਵਾ ਲੀਟਰ ਜੇ ਫੁੱਲ ਪਾਣੀ ਹੈਗਾ, ਮਾੜੀ ਜਿਹੀ ਰੇਸ ਕਰਨੀ ਪੈ ਗਈ ਜੇ।
ਪਾਣੀ ਚੱਕੇ ਦਾ ਫਿਰ ਤਾਂ ਯਾਰ
ਉਹ ਇਹ ਇਹ ਪਾਣੀ ਵੱਧ ਹੁੰਦਾ ਨਾ ਆਪਣੇ, ਜਿਵੇਂ ਦੂਜੇ ਬੋਰ ਤੇ ਆਪਾਂ ਹੁਣ ਤੱਕ ਲਾਉਂਦੇ ਰਹੇ ਹੈਗੇ ਟਰੈਕਟਰ ਆਪਣੇ, ਗੇੜੀ ਲਾ ਕੇ ਇੱਕ ਲੀਟਰ ਖਾਂਦਾ ਹੁੰਦਾ ਸੀਗਾ ਬੋਰ ਦੇ ਘੰਟੇ ਦਾ।
ਇਹ ਹੁਣ ਤੂੰ ਐਂ ਲਾ ਲਾ ਵੀ ਜੇ ਪਾਣੀ ਸਾਰਾ ਚੱਕ ਦਈਏ ਤਾਂ ਦੋ ਲੀਟਰ ਵੀ ਕੋਈ ਬਾਹਲਾ ਨਹੀਂ ਹੈਗਾ।
ਹਾਂ, ਬਾਹਲਾ ਤਾਂ ਕੋਈ ਨਹੀਂ, ਉਹੀ ਪਾਣੀ ਵੱਧ ਲੱਗ ਜਾਂਦਾ ਜਿਹੜਾ ਲਾਲਚ ਹੋ ਜਾਂਦਾ।
ਘੰ ਘੰਟੇ 'ਚ ਇਕੱਲਾ ਲਾ ਆਂਦਾ, ਜੇ ਪਾਣੀ ਸਾਰਾ ਚੱਕ ਕੇ ਲਾਉਣਾ ਹੋਵੇ।
ਹਾਂ ਹਾਂ, ਫੇਰ ਲੱਗ ਜਾਂਦਾ ਆਰਾਮ ਨਾਲ।
ਉਹ ਢਾ ਵੱਢ ਵਾਲੇ ਕਹਿੰਦੇ ਨਾ
ਨਹੀਂ, ਇੱਥੇ ਆਪਣੇ ਵੀ ਲੱਗ ਜਾਂਦਾ।
ਲੱਗ ਜਾਂਦਾ
ਹਾਂ, ਉਹ ਬਰਮਾ ਲਾਉਂਦੇ ਹੁੰਦੇ, ਜੇ ਬਰਮਾ ਨਹੀਂ ਲਾਉਂਦੇ ਫਿਰ ਘੱਟ ਲੱਗਦਾ ਗਾ।
ਉਹ ਤੇ ਉਹ ਹਜੇ ਉੱਚਾ ਰੱਖ ਲਿਆ।
ਨੱਕਾ ਚੱਲ ਫਿਰ ਵੀ ਬਹੁਤ ਕੱਢੀ ਜਾਂਦਾ ਪਾਣੀ ਇਹ 'ਚ।
ਹਾਂ,
ਮੋਟਰਸਾਈਕਲ ਤੇ ਆਇਆ ਸੀ।
ਉਹ ਫਿਰ ਜਾਮ ਮਾਰੀ ਨਹਿਰ 'ਚ ਰੱਖੀ ਜਾਂਦਾ ਨਾ।
ਹਾਂ, ਲੋਟ ਆ ਭਾਈ, ਪਾਈਪਲਾਈਨ ਵਾਲਾ ਕੰਮ ਸਾਡੇ ਵੱਲੋਂ ਸੂਤ ਆ ਇਹ। ਆਹ ਢੱਕਣਾਂ ਦੇ ਜਿਹੜੇ ਇਹ ਆ ਨੇਗੇ, ਇਹਨਾਂ ਦੀ ਚੂੜੀਆਂ ਜ਼ਰੂਰ ਮਰੀ ਜਾਂਦੀਆਂ ਕਿਤੇ ਕਿਤੇ, ਤੇ ਬਈ ਆਪਣੀ ਜ਼ਿੰਮੇਵਾਰੀ ਹੁੰਦੀ ਹੈ ਇਹਨਾਂ ਚੀਜ਼ਾਂ ਨੂੰ ਸਾਂਭਣ ਦੀ। ਕਹਿ ਚਾਚਾ?
ਮਰੀ ਮਰੀ ਨਹਿਰ ਚ ਪਾਣੀ ਵੀ ਉਨਾ ਹੀ ਲੱਗੀ ਜਾਂਦਾ,
ਹਾਂ, ਤੇ ਸਾਡੇ ਪਹਿਲਾਂ ਜਦੋਂ ਨਹਿਰ ਉੱਤਰ ਜਾਂਦੀ ਹੁੰਦੀ ਸੀ, ਖਾਲ ਹੁੰਦਾ ਸੀ ਜਦੋਂ ਭਾਈ, ਉਦੋਂ ਪਾਣੀ ਨਹੀਂ ਲੱਗਦਾ ਸੀਗਾ, ਫਿਰ ਉਦੋਂ ਫਿਰ ਬਾਰੀਆਂ ਮਾਰਨ ਵਾਲਾ ਕੰਮ ਹੋ ਜਾਂਦਾ ਸੀ। ਤੇ ਹੁਣ ਉਹ ਉੱਤਰੀਆਂ ਨਹਿਰਾਂ 'ਚ ਵੀ ਪਹਿਲਾਂ ਭਰੀ ਨਹਿਰ ਜਿੰਨਾ ਲੱਗ ਜਾਂਦਾ ਗਾ।
ਭਰੀ ਜਾਂਦਾ।
ਹਾਂ, ਖੈਰ ਸੁੱਖ ਰਾਜੀ ਬਾਜੀ। ਤੇ ਇਹ ਭਾਈ ਪਾਈਪ ਲਾਈਨ ਆ, ਨਜ਼ਾਰਾ ਕੰਮ ਆ। ਮੋਢੇ ਤੇ ਧਰ ਲੈਣੇ ਚਾਬੀ ਜੀ, ਜਾ ਕੇ ਨੱਕਾ ਬਦਲਿਆ ਉਹਨੇ ਹੈ।
ਕੁਛ ਹੀ ਨਹੀਂ ਕਰਨਾ ਹੁਣ ਜੀ ਹੋਰ, ਮੈਂ ਇਕੱਲੀ ਚਾਬੀ ਚੱਕਣੀ ਹੈ।
ਹਾਂ, ਸਹੀ ਗੱਲ ਆ। ਪਹਿਲਾਂ ਇੱਥੋਂ ਲੱਗਦੇ ਉਹ ਪਿੱਛੇ ਤੱਕ ਗੇੜੇ ਮਾਰੀ ਜਾਂਦੇ ਉੱਥੇ ਸੰਖਾਂ ਤੇ ਵੀ ਇੱਧਰ ਟੁੱਟੂਗਾ, ਉੱਧਰ ਟੁੱਟੂਗਾ, ਚੱਪੂ ਜੇ ਸਾਰੇ ਟੁੱਟੇ ਪਏ ਸੀ।
ਹੁਣ ਤੁਸੀਂ ਪਾਣੀ ਲਾਉਂਦੇ ਹੋ?
ਨਾ ਨਾ, ਇਹਦਾ ਗੇੜਾ ਮਾਰਨ ਆਏ ਸੀਗੇ,
ਅੱਛਾ।
ਊਂ ਆ ਗਏ ਤੜਕੇ ਤੜਕੇ। ਮੰਡੀ ਜਾ ਕੇ ਆਉਂਦੇ ਸੀ। ਕਾਲਾ ਕਹਿੰਦਾ ਪਹਿਲਾਂ ਖੇਤ ਜਾਈਏ, ਮੈਂ ਕਿਹਾ ਚੱਲ।
ਉਹ ਮੈਂ ਮੈਂ ਵੀ ਰੋਟੀ, ਮੈਂ ਆਖਿਆ ਮੈਂ ਰੋਟੀ ਲੇਟ ਪਕਾ ਲਿਓ,
ਹਾਂ
ਤੇ ਮੈਂ ਮੈਂ ਚੱਲ ਗੇੜਾ ਮਾਰ ਕੇ ਆਉਣਾ।
ਚੱਲ ਵਧੀਆ, ਇੰਨੇ ਨਾਲ ਤੁਰਾ ਫਿਰਾ ਹੋ ਜਾਂਦਾ।
ਤੇ ਫੇਰ ਜੇ ਦੁਪਹਿਰੇ ਜਾਣੇ, ਦੁਪਹਿਰੇ ਜੇ ਕੁਛ ਨਜ਼ਾਰਾ ਨਹੀਂ ਆਉਂਦਾ, ਹੱਥ ਤੜਕੇ ਸਵਾਦ ਆਉਂਦਾ ਗੇੜੇ ਦਾ।
ਹਾਂ, ਨਜ਼ਾਰਾ ਨਹੀਂ ਆਉਂਦਾ ਉਹਨਾਂ। ਸਹੀ ਗੱਲ ਆ, ਮੌਸਮ ਸੋਹਣਾ ਹੁੰਦਾ ਨਾਲੇ।
ਹਾਂ ਤਾਂ ਗੇੜਾ ਦਾ ਆਥਣੇ ਬਣ ਜਾਵਾਂ।
ਸਾਢੇ ਬਾਰਾਂ ਵਜੇ ਦਾ ਵੇਲਾ ਹੋ ਗਿਆ ਬਈ, ਤੇ ਮੰਡੀ ਕਾਲਿਆਂ ਵਾਲੀ ਪਹੁੰਚ ਗਏ ਨੌਜਵਾਨ। ਉਸ ਤੋਂ ਬਾਅਦ ਇੱਕ ਅੱਧਾ ਕੰਮ ਕਾਰ ਕਰਿਆ ਤੇ ਮਿੱਤਰ ਗੰਗਾ ਨਗਰ ਭਾਈ ਇੱਥੋਂ ਇੱਕ ਸੌ ਤੇਈ ਕਿਲੋਮੀਟਰ ਆ, ਤੇ ਵਕੀਰ ਚੰਦ ਮਿੱਤਰ ਆ ਗਿਆ ਸੀ, ਵਕੀਰਾ ਸਿੰਘ ਆਹਾ, ਉਹਦੇ ਨਾਲ ਬੈਠੇ ਗੱਲਾਂ ਬਾਤਾਂ ਲਾ ਕੇ ਸੀ। ਤੇ ਹੁਣ ਜਾ ਕੇ ਵੇਖਦੇ ਆ ਆਹ ਗੱਲਬਾਤ ਕੀ ਸਮਾਨ ਲੈਣਾ। ਤੇ ਡਾਕੂ ਟਾਈਪ ਗੱਲਬਾਤ ਕਰੀ ਹੋਣੀ ਆ, ਮੂੰਹ ਲਪੇਟ ਕੇ, ਨੱਕ ਵਗ ਰਿਹਾ ਤਾਂ ਕਰਕੇ। ਸਾਲਾਂ ਦੀ ਚੱਲਾਂਗੇ ਓਏ, ਲੰਘਾ ਦੇ ਸਿੱਧਾ ਅੱਖਾਂ ਵਿੱਚ ਕੇ ਸੂਈ ਦੇ ਨੱਕੇ ਵਿੱਚ ਦੀ ਵੀ ਟਪਾ ਦੇ ਕਾਲਿਆ, ਤੁਹਾਡਾ ਬੜਾ ਤਗੜਾ ਡਰਾਈਵਰ ਲਗਾ।
ਧਾਗਾ ਨਾ।
ਹਾਂ, ਤਾਗਾ ਆਪ ਨਹੀਂ ਵੀ ਅਹ ਨਹੀਂ ਯਾਰ, ਰੋਂਗ ਸਾਈਡ ਹੋ ਗਈ। ਅਰੇ ਉਧਰ ਹੀ ਕੱਟ ਲਓ ਤਾਂ ਦੀ ਆਪਾਂ ਉਹ ਸਾਹਮਣੇ ਵਾਲੀ ਗਲੀ ਜਾਣਾਗਾ, ਉਹ ਚੌੜਾ ਬਾਜ਼ਾਰ ਚ ਕਿਹੜਾ ਦੂਜੇ ਵਾਲਾ, ਉਹ ਤੇ ਜਾਣਾ।
ਹਾਂ ਜੀ, ਆਪਾਂ ਉਧਰ ਸਾਹਮਣੇ ਉਹ ਇੱਥੇ
ਚੱਲ ਕੋਈ ਨਾ।
ਵੱਡਾ ਹੁੰਦਾ, ਉਹਦਾ ਕੀ ਰੇਟ ਆ?
ਹਾਂ ਹਾਂ ਹਾਂ।
ਨਹੀਂ ਨਹੀਂ, ਚੱਲ ਉਦਾਂ ਦਾ ਲਾ ਊਂ ਕੰਨੇ ਦਾ ਉਹ ਚਰਵੰਜਾ ਸੌ ਦਾ।
ਪਲਾਸਟਿਕ ਵਾਲਾ ਕਿਹੜਾ ਕਹਿੰਦੇ ਸੀ ਬਾਈ?
ਹਾਂ, ਠੀਕ ਆ ਬਈ।
ਦੁਕਾਨ ਦੁਕਾਨ ਪਊਗਾ ਸੰਤਾਲੀ ਸੌ ਰੁਪਏ ਦਾ ਜੀ।
ਇਹ ਤੈਨੂੰ ਮੈਂ ਤੇ ਦੇਖਿਆ ਨਾ, ਆ ਗਏ ਤੇਰੇ ਲੋਟ।
ਆ ਗੋਲ ਵਾਲਾ।
ਪੂਰਾ ਪੂਰਾ ਮਜ਼ਬੂਤ ਹੁੰਦਾ ਉਹਦਾ। ਸਾਢੇ ਪੰਜ ਸੌ।
ਚੱਲ ਇਹ ਤਾਂ ਵੇਖਦੇ ਆ। ਇੱਕ ਕੱਪੜੇ ਰੱਖਣ ਵਾਲਾ ਆਪਣਾ ਲੱਕੜ ਦਾ।
ਆ ਜਾਓ ਜੀ ਉੱਧਰ।
ਹੂੰ ਜਿਹੀ ਜਿਹੀ ਦੁਕਾਨ 'ਚ ਫਿਰਦੇ ਆ ਬਾਈ, ਤੁਹਾਨੂੰ ਲੱਗ ਗਿਆ ਉਹ ਪਤਾ ਕੀ ਸੌਦਾ ਪੱਤਾ ਲੈਣ ਵਾਲਾ, ਤਿੰਨ ਚਾਰ ਕੁ ਚੀਜ਼ਾਂ ਨੇਗੀਆਂ ਤੇ ਉਹ ਪਹਿਲਾਂ ਗੱਲਬਾਤ ਬਣਾ ਲਈਏ, ਉਸ ਤੋਂ ਬਾਅਦ ਦੱਸ ਦਿਆਂਗੇ।
ਰਹਿ ਗਏ ਕੱਪੜੇ ਰੱਖਣ ਵਾਲੇ ਐ ਉਚਾਈ ਉਨੀ ਹੁੰਦੀ ਹੈ।
ਇਹੀ ਉੱਤੋਂ ਛੋਟੀ ਹੋ ਗਈ।
ਹਾਂ, ਉੱਤੋਂ ਛੋਟੀ ਹੋ ਗਈ ਡੱਗੀ ਇਹ।
ਹਾਂ, ਉਹਨਾਂ ਆ ਇੱਕ ਖਾਨਾ ਵੱਧ ਗਿਆ ਨਾ ਵਿੱਚ ਫਿਰ, ਜੇ ਉਹਨੂੰ ਵਿੱਚੋਂ ਡੂੰਘੀ ਕਰਤੀ, ਉਹਦੇ ਦੋ ਖਾਨੇ ਰਹਿ ਗਏ ਕੱਪੜੇ ਰੱਖਣ ਨੂੰ, ਇਹਦੇ ਤਿੰਨ ਖਾਨੇ ਬਣ ਜਾਂਦੇ ਆ।
ਹਾਂ
ਹੋਰ ਹੈ।
ਠੀਕ ਹੈ। ਇਹਦਾ ਰੇਟ?
ਕਿਹਦਾ ਰੇਟ ਆ?
ਇਹਦਾ ਪੈਂਤੀ ਸੌ ਦਾ।
ਇਹ ਪੈਂਤੀ ਸੌ ਦਾ ਸੀਗਾ। ਹਾਂ,
ਠੀਕ ਹੈ,
ਬਾਕੀ ਹੁਣ ਆਪਾਂ ਕਰ ਲਾਂਗੇ ਉੱਤੋਂ ਹੱਲ।
ਕੋਈ ਗੱਲ ਨਹੀਂ ਯਾਰ, ਹੋਰ ਦੱਸ।
ਠੀਕ ਹੈ ਮਿੱਤਰਾ।
ਪਿੱਛੇ ਜਿਹੜੀ ਗੱਦੀ ਲੱਗੀ ਉਹ ਕਹਿੰਦਾ ਬੋਲੀ ਨਹੀਂ
ਕਿਹੜੇ ਦੀ
ਉਹ ਬੜੀ
ਗੱਦੀ ਹੋਰ ਲਵਾ ਦਿੰਦੇ ਆ ਤੇਰੇ ਵਾਸਤੇ।
ਗੱਦੀ ਨਹੀਂ, ਬੈੱਡ ਵਧੀਆ ਠੀਕ ਆ।
ਕਿਹੜੇ ਨੰਬਰ ਵਾਲਾ?
ਆ ਸੀ ਜਿੱਥੇ ਤਾਰਾਂ ਪਾਈਆਂ ਹੋਈਆਂ, ਲਾਈਟ ਇੱਕ ਚੱਲਦੀ ਆ,
ਲਾਈਟ ਤਾਂ ਜਲਦੀ ਕਰ ਦਿਆਂਗੇ।
ਲਾਈਟ ਦਾ ਚਲਾ ਲਾਂਗੇ। ਆ ਵਧੀਆ ਲੱਗਿਆ ਸੀਗਾ, ਉਹਦੀ ਮੈਂ ਗੱਦੀ ਨਹੀਂ ਪਸੰਦ ਆਈ ਸੀ।
ਸਿੱਧੇ ਰੰਗ ਨਹੀਂ ਹੁੰਦੇ ਨੇ, ਇਹੀ ਹੁੰਦੇ ਆ।
ਆਹਾ ਰੰਗ
ਬਾਕੀ ਥੱਲੇ ਲੱਗੇ ਪਿਆ ਦਿਖਾ ਦੂੰਗਾ ਜਿਹੜਾ ਕੋਈ ਚੱਕਣਾ ਚੱਕ।
ਰੰਗ ਨੂੰ ਕੀ ਹੈ ਯਾਰ, ਕਾਲਿਆ ਸੋਹਣਾ ਲੱਗਣਾ ਚਾਹੀਦਾ। ਵਾਹਿਗੁਰੂ ਵਾਹਿਗੁਰੂ। ਹੈ ਹਾਂ, ਅੱਗੇ ਖੜ ਗਿਆ
ਇਹ ਵਧੀਆ
ਹੈ। ਮਜ਼ਬੂਤ ਆ ਕੁਰਸੀਆਂ ਮਾਤਾ ਜੀ। ਵਧਾਈਆਂ ਬਾਈ।
ਵਧਾਈ ਹੋਵੇ ਭਾਈ, ਵਧਾਈ ਹੋਵੇ। ਵਧੀਆ, ਮੈਂ ਤਾਂ ਪਹਿਲੀ ਸੀ ਬੜੀ ਚਾਚੂ ਬੈਠੇ।
ਚੱਕ ਪਹਿਲਾਂ ਤਾਂ ਕੱਪੜੇ ਕੁੱਪੜੇ ਰੱਖੋ ਮੇਜ਼ ਚੱਕ ਕੇ।
ਚਾਹ ਕਰਦੀ ਹੁਣ ਗਿਆ
ਨਾ ਤੈਨੂੰ ਹੋਰ ਲਿਆ ਦਾਂਗੇ ਨਵਾਂ, ਇਹਨੂੰ ਖਾ ਲੈਣ ਦੇ ਤਾਜ ਨੂੰ। ਨਾ ਨਹੀਂ ਨਹੀਂ, ਇਹ ਤਾਂ ਉਹਨਾਂ ਦਾ ਗਾ, ਦੁਕਾਨ ਵਾਲਿਆਂ ਦਾ ਹੀ।
ਆਹ ਤਾਂ ਇਕੱਠੇ ਜੇ ਕਰ ਦਿੰਦੇ।
ਚਾਹ ਧਰ ਲਓ ਮਾਈ ਕਰੜੀ ਜੀ। ਟਾਇਰ ਲੱਗਿਆ ਝੂਟੇ ਲੈਣ ਨੂੰ।
ਵੱਡਾ ਲਿਆਇਆ, ਬਾਹਲਾ ਵੱਡਾ ਹੈ ਨਾ। ਆਹਾ ਹਾ ਹਾ, ਲਾ ਤਾਂ ਮੂਹਰੇ ਲੈ ਆ ਵਧੀਆ ਚਾਹ ਪੀਣ ਨੂੰ।
ਹਾਂ
ਫੇਰ ਲੈ ਜਾਂਗੇ।
ਆ ਲੈ, ਵਧਾਈਆਂ ਮਾਤਾ ਜੀ। ਤੇ ਆ ਭਾਈ ਸੁਜਾਤਾ ਦੀ ਉਹਦੇ ਦੀ ਮਿਕਸੀ, ਆਪਣੇ ਗ੍ਰਾਈਂਡਰ ਰਹਿ ਗਿਆ ਸੀ ਜੂਸਰ।
ਕੀੜੀ ਮਕੌੜੀ ਕੱਢਿਆ ਆ।
ਹੋਰ ਮਾ ਰੋਜ਼ ਲਾਂਭੇ ਜੇ ਦੇਈ ਜਾਂਦੇ ਆ।
ਕਰਕੇ।
ਉਧਰ ਆਏ ਕਿ ਕਿ ਸਾਡੇ ਪਹਿਲਾਂ
ਆਈ ਠੀਕ ਆ ਨਾ?
ਹਾਂ, ਇੱਧਰ ਤਾਂ ਸਾਰਾ ਕੁਝ ਦੱਬ ਲੈਣੇ ਤੇ ਦੋਨੇ ਪਲੱਗ ਹੀ ਦੱਬਣੇ, ਕੱਪੜਾ
ਭਾਈ ਇੱਧਰ ਟੀਵੀ ਲੱਗ ਜੂ ਉਰੇ ਸਾਹਮਣੇ।
ਹੂੰ।
ਜਾਂ ਮਾਰਨ ਵਾਲਾ ਇਹਦੇ ਬਸ।
ਹੈਂ,
ਉਹ ਰੇਤਾ ਚਮਕੀ ਜਾਂਦਾ।
ਕਿੱਥੇ ਸਾਫ਼ ਹੋ ਜਾਣਗੇ ਤਾਂ
ਉਹ ਕੱਪੜਾ ਮਾਰ ਇਹਦਾ ਕਿਹੜਾ ਉਹ ਰੱਖਿਆ।
ਆਜ ਮਿੱਟੀ
ਹੈ ਇਹਦੇ ਨਹੀਂ ਦਾ।
ਆ ਤਾਂ ਉੱਤੋਂ ਪੱਟੇ ਜੋ ਪਾ ਕੇ ਜੇ ਕਿ ਆਈ ਰਹੂਗਾ।
ਜਿਹੜਾ ਪਈ ਅੱਛਾ
ਨਾ ਨਾ, ਇਹ ਕਿਉਂ ਪੱਟਣਾ?
ਠੀਕ, ਉਹਦਾ ਉਹ ਲੈ ਕੇ ਆ ਗਈ ਮੋਟਰਸਾਈਕਲ ਚਾਚਾ।
ਪਾਣੀ ਪੂਣੀ ਉੱਤੇ ਡੋਲੀ ਜਾਂਦਾ ਉਹਦੇ ਥੱਲੇ ਵਿੱਚ ਚਾਦਰ ਵਿਛਾ ਦਿੰਦੇ, ਚਾਦਰ ਕੱਢੀ ਪਈ ਹੈ।
ਚੱਲ ਆ ਜਾ ਕਾਲੇ, ਰੱਖ ਕੇ ਆਈ ਯਾਰ।
ਨਾ ਨਾ, ਮੈਂ ਨਹੀਂ ਕੱਢੀ ਅੱਜ ਹਜੇ।
ਚੱਲ ਕੱਢ ਦੂੰਗਾ, ਚੱਲ ਮੈਂ ਖਾ ਕੇ ਆਇਆ।
ਵਧੀਆ ਹੈ, ਸੋਹਣੇ ਨੇ, ਤੂੰ ਵੀ ਪੂਰੀ ਵੱਡੀ ਆ ਮਹਾਰਾਜ ਵਾਂਗੂ ਦਾ।
ਵਧਾਈਆਂ ਮਾਸੀ।